ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗੱਭਣ ਵਹਿੜਾਂ ਦਿਖਾਉਂਦੇ ਹਾਂ, ਸੇਲ ਆ, ਡਿਟੇਲ ਵੀ ਤੋਂ ਪਾਉਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਹਰਵਿੰਦਰ ਸਿੰਘ ਹੈ, ਪਿੰਡ ਹੱਥੋਰ, ਜ਼ਿਲ੍ਹਾ Ludhiana.
ਮੋਬਾਈਲ ਨੰਬਰ ਜੀ?
ਅਠਾਸੀ ਚਾਰ ਛਿਹੱਤਰ ਅਠਾਸੀ ਇੱਕ ਸੈਂਤੀ।
ਅਠਾਸੀ ਚਾਰ ਛਿਹੱਤਰ ਅਠਾਸੀ ਇੱਕ ਸੈਂਤੀ। ਪਹਿਲਾ ਨੰਬਰ ਆਪਾਂ ਜਿਹੜੀ hf ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਹੈ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਠੀਕ ਹੈ।
ਤੇ ਦੰਦੋਂ ਹਜੇ ਛੇ ਦੰਦ ਆ ਵੱਛੀ।
ਦੰਦੋਂ ਛੇ ਦੰਦ, ਦੂਜਾ ਸੂਆ ਸੂੰਦੀ ਹੈ।
ਹਾਂਜੀ।
ਪਲੂਣ ਦਾ ਦੁੱਧ ਕਿੰਨਾ ਕੁ ਦੱਸਿਆ ਇਹਦਾ?
ਵੀਰੇ ਇਹਦਾ ਬਾਈ ਤੇਈ ਲੀਟਰ ਪਲੂਣ ਨਾਲ ਕੱਢਿਆ ਹੋਇਆ।
ਠੀਕ ਹੈ, ਮੰਨ ਲਓ ਵੀਹ ਤੋਂ ਪਾਰ ਚੱਲੀ ਵੀ ਆ।
ਚੱਲੀ ਵੀ ਆ।
ਤੇ ਹੁਣ ਦਿਨ ਕਿਆ ਲੈਂਦੀ ਆ?
ਦਿਨ ਬਾਅਦ ਦੋ ਚਾਰ ਦਿਨ ਤਿਆਰੀ 'ਚ ਹੀ ਆ।
ਠੀਕ ਹੈ।
ਹਾਂਜੀ ਹਾਂਜੀ।
ਤੇ ਸੀਮਨ ਵਗੈਰਾ ਤੇ ਪੁੱਛਿਆ ਕਿਹੜਾ ਲੱਗਿਆ ਕਿਹੜਾ?
ਇਹਨਾਂ ਨੇ ਪੀਡੀਐਫ ਦਾ ਬੋਲਦੇ ਨੇ।
ਠੀਕ ਹੈ, ਬਾਕੀ ਆਪਾਂ ਕਨਫਰਮ ਕਰਦੇ ਹਾਂ, ਕੋਈ ਗੱਲ ਨਹੀਂ ਹਨਾ।
ਹਾਂਜੀ ਹਾਂਜੀ।
ਤੇ ਐਤਕੀ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਨੂੰ?
ਐਤਕੀ ਇਹਦਾ ਮੰਨ ਕੇ ਚੱਲ ਵੀਹ ਤੋਂ ਪਲੱਸ ਹੀ ਬੈਠੇ, ਚੌਵੀ ਪੱਚੀ ਕੱਢ ਦੂਗੀ।
ਬਾਈ ਤੇਈ ਕਿਲੋ ਵਾਲੀ ਹੈਗੀ ਆ।
ਹੈਗੀ ਆ।
ਭਾਅ ਇਹਦਾ ਕੀ ਰਹੂਗਾ?
ਭਾਅ ਇਹਦਾ ਵੀਰੇ ਨੱਬੇ ਹਜ਼ਾਰ ਰੁਪਏ ਕਰ ਮਾਨ ਤਾਨ ਕਰ ਦਾਂਗੇ।
ਮਾਨਦਾਨ ਹੋ ਜਾਊਗਾ? ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਦੂਜਾ ਸੂਆ ਜਿਹਨਾਂ ਨੂੰ ਸੂੰਦੀ ਆ, ਤੰਦਰੁਸਤ ਆ ਪੂਰੀ, ਗਾਲਾ ਵਗੈਰਾ ਵਧੀਆ ਕਰਦੀ ਆ, ਖਾਣ ਪੀਣ ਨੂੰ ਖੁੱਲੀ ਆ ਪੂਰੀ।
ਪੂਰੀ।
ਸੋ ਮੁੱਲ ਨੱਬੇ ਹਜ਼ਾਰ ਰੁਪਇਆ, ਦੰਦੋਂ ਛੇ ਦੰਦ, ਦੂਜਾ ਸੂਆ ਵੱਛੀ ਸੂੰਦੀ ਪਈ ਆ, ਫੁੱਲ ਬਰੀਡ ਦੇ ਵਿੱਚ ਆ।
ਕੰਮ
ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਹੱਥ ਧਰਾਣੀ ਕਿਸੇ ਪਾਸਿਓਂ। ਦੂਜਾ ਸੂਆ ਸੂਣ ਨੂੰ ਦਿਨ ਦੋ ਚਾਰ ਹੀ ਕੱਢੂਗੀ। ਲੇਵਾ ਫਿੱਟ ਫਾਟ ਆ, ਹੱਥੀ ਚਵਾਈ ਵਾਲਾ ਸੋਹਣਾ ਥਣ ਲੱਗਿਆ ਵਾ। ਸੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਕੱਦ ਕਾਠ ਵੀ ਚੰਗਾ ਤੇ ਭਲੀ ਵੀ। ਲੇਵਾ ਬਿਲਕੁਲ ਫਿਟਿੰਗ ਵਾਲਾ ਲੇਵਾ ਇਹਦਾ, ਚਾਹੇ ਦਸ ਬਾਰਾਂ ਸੂਏ ਖਿੱਚ ਲਿਓ, ਲੇਵਾ ਨਹੀਂ ਇਹਨੇ ਤੋੜਨਾ। ਸੋ ਵਿਦਆਊਟ ਮਸਟੈਟਿਕ ਲੇਵਾ ਆਪਾਂ ਇਹਨੂੰ ਕਹਿ ਸਕਦੇ ਹਾਂ। ਸੋ ਦੇਖੋ ਥਣ, ਹੱਥੀ ਚਵਾਈ ਵਾਲਾ, ਚਾਹੇ ਮਸ਼ੀਨੀ ਚਵਾਈ ਕਰ ਲਈਏ ਚਾਹੇ ਹੱਥੀ, ਦੋਨੇ ਟਾਈਪ ਦਾ ਇਹਦੇ ਥਣ ਲੱਗਿਆ ਵਾ।
ਜਦੋਂ ਮਰਦ ਬੈਠਾ ਰਹੋ, ਠੰਡੀ ਹੋਣੀ ਬਹੁਤ।
ਤਾਂ ਥਣ ਦੇਖ ਸਕਦੇ ਹੋ ਚਾਰੇ ਨਿਖੜਨੇ ਤੇ ਬਾਕੀ ਫੇਸ ਕੁਆਲਿਟੀ ਬਿਊਟੀ ਵਗੈਰਾ ਪੂਰੀ ਚੰਗੀ ਆ। ਤੇ ਦੋ ਤਿੰਨ ਦਿਨ ਹਜੇ ਕੱਢਦੀ ਆ ਹਨਾ?
ਹਾਂਜੀ ਹਾਂਜੀ, ਕੱਢ ਜੂ।
ਠੀਕ ਆ, ਅੱਗੇ ਆਪਾਂ ਕ੍ਰਾਸ ਵੱਛੀ ਦੇਖਦੇ ਹਾਂ ਜਿਹੜੀ।
ਇਹ ਵੀਰੇ ਦੋ ਦੰਦ ਦਾ ਜਰਸੀ ਕ੍ਰੋਸ ਵੱਛੀ ਆ।
ਪਹਿਲਾ ਸੂਆ?
ਪਹਿਲਾ ਸੂਆ।
ਠੀਕ ਹੈ, ਕਿੰਨੇ ਦਿਨ ਕੱਢਦੀ ਹੈ ਜੀ?
ਇਹ ਵੀਰੇ ਚਾਰ ਤੋਂ ਪੰਜ ਦਿਨ ਲੈ ਜੂਗੀ।
ਚਾਰ ਤੋਂ ਪੰਜ ਦਿਨ ਬਾਕੀ, ਕ੍ਰਾਸ ਆ ਗਈ ਹਨਾ?
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ ਚੌਦਾਂ ਪੰਦਰਾਂ ਕਿਲੋ ਹੱਸ ਕੇ ਪਾ ਦੂਗੀ।
ਭਾਅ ਕੀ ਰਹੂ ਇਹਦਾ?
ਭਾਅ ਇਹਦਾ ਮੁੱਲ ਬਵੰਜਾ ਹਜ਼ਾਰ, ਪੰਜਾਹ ਦੀ ਦੇ ਦਾਂਗੇ।
ਪੰਜਾਹ ਹਜ਼ਾਰ ਦੀ ਕ੍ਰਾਸ ਬੈਡ, ਦੋ ਦੰਦ, ਪਹਿਲਾ ਸੂਆ ਸੂਣ ਨੂੰ ਰੈਡੀ, ਚੌਦਾਂ ਪੰਦਰਾਂ ਕਿਲੋ ਦੁੱਧ ਪਾ ਦੂਗੀ।
ਦੋ ਦੰਦ ਦਾ ਮੂੰਹ। ਥਣ ਦੇਖ ਕਿੰਨਾ ਚੰਗਾ ਲੱਗਿਆ ਵੀਰੇ।
ਸੋ ਥਣ ਲੇਵਾ ਦੇਖ ਸਕਦੇ ਹੋ, ਸੋਹਣਾ ਹੱਥੀ ਚਵਾਈ ਵਾਲਾ ਥਣ ਆ ਮੋਟਾ।
ਬਾਕੀ ਠ- ਠੰਡੀ ਖੁੰਡੀ ਬਹੁਤ ਜ਼ਿਆਦੇ ਆ।
ਜਰਸੀ ਦਾ ਕ੍ਰਾਸ ਆ ਗਿਆ ਹਨਾ?
ਹਾਂਜੀ ਹਾਂਜੀ।
ਤੇ ਮੰਨ ਲਾ ਫੈਟ ਵਾਲੇ ਗੁਣ ਹੀ ਆ ਚੰਗੇ ਸਾਰੇ ਚ।
ਖੈਰ ਵਾਲੀ ਵੀਰੇ।
ਸੋ ਦੇਖੋ ਮੂੰਹ ਮੱਥਾ ਪੂਰਾ ਚੰਗਾ, ਰਾਜੀ ਸਮੀ ਬੜੀ ਵੀ ਬਹੁਤ ਆ, ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ ਤੇ ਲੇਵੇ ਦੀ ਪੂਰੀ ਓਕੇ ਆ ਜਾਓ। ਸੋ ਦੋ ਵਹਿੜਾਂ ਦਿਖਾ ਦੇ, ਇੱਕ ਪਿਓਰ hf ਤੇ ਇੱਕ ਦਿਖਾਤੀ ਜਰਸੀ ਚ ਪੈਂਦੀ ਕਰੌਸ। ਪਿੰਡ ਹਠੂਰ, ਜ਼ਿਲ੍ਹਾ Ludhiana. ਨੰਬਰ ਬੋਲਿਓ ਬਾਈ ਜੀ ਦੁਬਾਰੇ ਆਪਣਾ।
ਅਠਾਸੀ ਚਾਰ ਛਿਹੱਤਰ ਅਠਾਸੀ ਇੱਕ ਸੈਂਤੀ।